ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ ਬਹੁਤ ਵੱਡਾ ਸੁਨੇਹਾ ਆ ਰਿਹਾ ਭਾਈ Amritpal Singh ਦਾ, ਜੇਲ੍ਹ ਦੇ ਵਿੱਚੋਂ ਇੱਕ ਸਾਥੀ ਛੁੱਟ ਕੇ ਆਏ, ਤਾਂ ਤੁਹਾਨੂੰ ਪਤਾ ਹੀ ਹੈ ਔਰ ਤੁਸੀਂ ਇਸ ਦੀ ਵੀਡੀਓ ਵੀ ਦੇਖ ਲਈ ਹੋਣੀ। ਔਰ ਮੈਂ ਤੁਹਾਨੂੰ ਇੱਕ ਬਿਆਨ ਸੁਣਾਉਣ ਜਾ ਰਿਹਾ ਜਿਹਦੇ ਨਾਲ Amritpal Singh ਦੇ ਲਈ ਬਹੁਤ ਵੱਡੀ ਖੁਸ਼ਖਬਰੀ ਦਾ ਸੁਨੇਹਾ ਪੰਜਾਬ ਦੇ ਲੋਕਾਂ ਨੂੰ ਪਹੁੰਚ ਚੁੱਕਿਆ। ਉਸੇ ਸਾਥੀ ਦੇ ਜ਼ਰੀਏ ਇੱਕ ਬਹੁਤ ਵੱਡੇ ਸੁਨੇਹੇ ਦਾ ਜਿਹੜਾ ਕਿ ਖੁਲਾਸਾ ਹੋਇਆ, ਇਹ ਮੈਂ ਤੁਹਾਡੇ ਸਾਹਮਣੇ ਪੂਰੀ ਵੀਡੀਓ ਸੁਣਾਉਣ ਜਾ ਰਿਹਾ, ਕਿਉਂਕਿ ਸਾਡੇ ਪੰਜਾਬ ਦੇ ਲੋਕ ਕੁਝ ਮੰਨਦੇ ਨਹੀਂ, ਉਹ ਕਹਿੰਦੇ ਨੇ ਖਬਰਾਂ ਝੂਠ ਨਾ ਹੋਣ। ਇੱਥੋਂ ਤੱਕ ਕਿ ਪਾਕਿਸਤਾਨ ਦੇ ਲੋਕ ਵੀ ਇਹਨਾਂ ਨੂੰ ਝੂਠ ਮੰਨਦੇ ਨੇ। ਜਦੋਂ ਸੱਚ ਸਾਹਮਣੇ ਆ ਜਾਂਦਾ ਤਾਂ ਫਿਰ ਉਹੀ ਲੋਕ, ਉਹਨਾਂ ਲੋਕਾਂ ਦੇ ਮੂੰਹੋਂ ਇਹ ਗੱਲਾਂ ਕਹਾਈਆਂ ਜਾਂਦੀਆਂ ਨੇ, ਕਹੀਆਂ ਜਾਂਦੀਆਂ ਨੇ ਕਿ ਇਹ ਸੱਚ ਹੈ। ਤਾਂ ਸਾਡੇ ਐਡੇ, ਮੈਂ ਕਹਿੰਦਾ ਵੀ ਜ਼ਮੀਰ ਮਰੀ ਵਾਲੇ ਲੋਕ ਸੱਚ ਨੂੰ ਵੀ ਨਹੀਂ ਪਕੜ ਪਾਉਂਦੇ ਯਾਰ। ਤਾਂ ਮੈਂ ਤੁਹਾਡੇ ਸਾਹਮਣੇ ਅੱਜ ਇੱਕ Amritpal Singh ਦੇ ਨਾਲ ਜੁੜਿਆ ਹੋਇਆ ਜਿਹੜਾ ਬਹੁਤ ਵੱਡਾ ਖੁਲਾਸਾ, ਇੱਕ ਖੁਸ਼ਖਬਰੀ ਦੀ ਗੱਲ ਆ ਜਿਹੜੀ Amritpal Singh ਦੇ ਲਈ ਅੱਜ ਇੱਕ ਸਾਥੀ ਛੁੱਟ ਕੇ ਆਇਆ, ਕੱਲ ਨੂੰ Amritpal Singh ਵੀ ਆਊਗਾ ਬਾਹਰ। ਤਾਂ ਮੈਂ ਤੁਹਾਡੇ ਸਾਹਮਣੇ ਇਹਦੀ ਖੁਸ਼ਖਬਰੀ ਧਰਨ ਜਾ ਰਿਹਾ। ਤਾਂ ਪਹਿਲਾਂ ਤੁਸੀਂ ਇਸ ਗੱਲ ਨੂੰ ਸੁਣੋ, ਉਸ ਤੋਂ ਬਾਅਦ ਮੈਂ ਤੁਹਾਡੇ ਨਾਲ ਅਗਲੇ ਵਿਚਾਰ ਸਾਂਝੇ ਕਰਦਾ।
ਦਰਸ਼ਨਾਂ ਦੇ ਲਈ ਇਸ ਨੂੰ ਬਾਹਰ ਲਿਆਂਦਾ ਗਿਆ ਹੈ। ਮੋਗਾ ਦੇ ਪਿੰਡ ਦੌਲਤਪੁਰਾ ਦਾ ਇਹ ਬਸੰਤ ਸਿੰਘ ਹੈ। NSA ਇਸ ਤੇ ਲੱਗਿਆ ਹੋਇਆ। ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਪਿਛਲੇ 1.5 ਸਾਲ ਤੋਂ ਬੰਦ ਹੈ। ਤਾਂ ਹੁਣ ਇਹਨਾਂ ਦੀ ਮਾਤਾ ਦੀ ਮੌਤ ਹੋਈ। ਪਰਿਵਾਰ ਦੇ ਵੱਲੋਂ ਅਪੀਲ ਕੀਤੀ ਗਈ ਕਿ ਬਸੰਤ ਸਿੰਘ ਨੂੰ ਅੰਤਿਮ ਦਰਸ਼ਨਾਂ ਦੇ ਲਈ ਲਿਆਂਦਾ ਜਾਵੇ। ਤਾਂ ਮੋਗਾ ਜ਼ਿਲ੍ਹੇ ਦੇ ਪਿੰਡ ਦੌਲਤਪੁਰਾ ਵਿਖੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ Amritpal Singh ਦਾ ਸਾਥੀ ਬਸੰਤ ਸਿੰਘ, ਮਾਤਾ ਕੁਲਵੰਤ ਕੌਰ ਦੀ ਡਿਪਰੈਸ਼ਨ ਦੀ ਬਿਮਾਰੀ ਕਾਰਨ ਮੌਤ ਹੋ ਗਈ। ਇਸ ਮੌਕੇ ਪਰਿਵਾਰ ਅਤੇ ਪਿੰਡ ਵਾਸੀਆਂ ਦੇ ਵੱਲੋਂ ਸਰਕਾਰ ਤੋਂ ਮੰਗ ਕੀਤੀ ਗਈ ਸੀ ਕਿ ਬਸੰਤ ਸਿੰਘ ਨੂੰ ਮਾਤਾ ਦੇ ਸੰਸਕਾਰ ਤੇ ਸ਼ਾਮਲ ਹੋਣ ਦੇ ਲਈ ਪੈਰੋਲ ਦਿੱਤੀ ਜਾਵੇ ਤਾਂ ਕਿ ਉਹ ਆਪਣੀ ਮਾਤਾ ਦਾ ਸੰਸਕਾਰ ਕਰ ਸਕੇ। ਇਸ ਮੌਕੇ ਪਿੰਡ ਵਾਸੀਆਂ ਨੇ ਦੱਸਿਆ ਕਿ ਬਸੰਤ ਸਿੰਘ ਤੇ ਇਸ ਤਰ੍ਹਾਂ ਦਾ ਮਾਮਲਾ ਦਰਜ ਨਹੀਂ ਹੈ ਕਿ ਉਸ ਨੂੰ ਨਾਜਾਇਜ਼ ਤੌਰ ਤੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਕੀਤਾ ਗਿਆ। ਉਹਨਾਂ ਦੱਸਿਆ ਕਿ ਜਿਸ ਦਿਨ ਤੋਂ ਬਸੰਤ ਸਿੰਘ ਜੇਲ੍ਹ ਦੇ ਵਿੱਚ ਗਿਆ, ਉਸ ਦਿਨ ਤੋਂ ਹੀ ਮਾਤਾ ਕੁਲਵੰਤ ਕੌਰ ਡਿਪਰੈਸ਼ਨ ਦੇ ਵਿੱਚ ਚਲੀ ਗਈ। ਉਹਨਾਂ ਇਹ ਵੀ ਕਿਹਾ ਕਿ ਜਿੰਨਾ ਚਿਰ ਬਸੰਤ ਸਿੰਘ ਆਪਣੀ ਮਾਤਾ ਦੇ ਸੰਸਕਾਰ ਦੇ ਲਈ ਨਹੀਂ ਆਉਂਦਾ, ਉਨੀ ਦੇਰ ਤੱਕ ਉਹਨਾਂ ਦਾ ਸੰਸਕਾਰ ਨਹੀਂ ਕੀਤਾ ਜਾਵੇਗਾ। ਤਾਂ ਹੁਣ ਡਿਬਰੂਗੜ੍ਹ ਜੇਲ੍ਹ ਤੋਂ ਬਸੰਤ ਸਿੰਘ ਨੂੰ ਪੁਲਿਸ ਲੈ ਕੇ ਪਹੁੰਚੀ ਹੈ ਮੋਗਾ ਦੇ ਪਿੰਡ ਦੌਲਤਪੁਰਾ ਔਰ ਪੂਰੀ
ਲੈ ਵੀ ਸਿੰਘੋ ਪੰਜਾਬੀਓ, ਸਾਡੇ ਪੰਜਾਬ ਦੇ ਨੌਜਵਾਨੋ, ਗੱਲ ਪੂਰੀ ਤਰ੍ਹਾਂ ਗੌਰ ਨਾਲ ਸੁਣਨ ਵਾਲੀ ਹੈ। ਪੰਜਾਬ ਦਾ ਇੱਕ ਜਿਹੜਾ ਸਾਥੀ Amritpal Singh ਦੇ ਨਾਲ ਬੰਦ ਸੀ, ਉਹ ਬੰਦੇ ਨੂੰ ਉਹਦੀ ਮਾਤਾ ਦਾ ਕਰਕੇ ਉਹਨੂੰ ਲਿਆਂਦਾ ਗਿਆ ਬਾਹਰ, ਪਰੋਲ ਮਿਲੀ ਆ। ਇੱਕ ਪੁਆਇੰਟ ਸਮਝੋ, ਪੂਰੀ ਪਕੜ ਦੇ ਨਾਲ, ਇਸ ਦਿਮਾਗ ਦੇ ਨਾਲ ਇਸ ਗੱਲ ਨੂੰ ਪੂਰੀ ਚੰਗੀ ਤਰ੍ਹਾਂ ਸਮਝੋ।
ਇੱਕ ਬੰਦੇ ਨੂੰ ਉਸ ਜੱਥੇ ਵਿੱਚੋਂ, ਉਸ ਗਰੁੱਪ ਦੇ ਵਿੱਚੋਂ ਪਰੋਲ ਦਿੱਤੀ ਗਈ ਹੈ। ਵਜ੍ਹਾ ਕੀ ਹੈ? ਇਹ ਮਾਮਲਾ ਕਿਵੇਂ ਸੁਲਝਿਆ? NSA ਦੇ ਤਹਿਤ ਵੀ ਉਸ ਬੰਦੇ ਨੂੰ ਪਰੋਲ ਦਿੱਤੀ ਗਈ ਹੈ। ਗੌਰ ਨਾਲ ਸਮਝਣ ਦੀ ਲੋੜ ਹੈ, NSA ਲੱਗਿਆ ਹੋਇਆ, ਉਹੀ ਐਕਟ ਜਿਹੜਾ ਭਾਈ Amritpal Singh ਦੇ ਉੱਤੇ ਲੱਗਿਆ। ਤਾਂ ਹੁਣ ਇੱਥੇ ਸਵਾਲ ਇਹ ਉੱਠਦਾ, Amritpal Singh ਜਲਦ ਤੋਂ ਜਲਦ ਪਰੋਲ ਲੈ ਕੇ ਬਾਹਰ ਆਉਣ ਜਾ ਰਹੇ ਨੇ। ਇਹ ਮੈਂ ਪਹਿਲਾਂ ਹੀ ਤੁਹਾਡੇ ਸਾਹਮਣੇ ਸਾਫ਼ ਕਰ ਦਿੰਨਾ, Amritpal Singh ਨੂੰ ਹੁਣ ਕੋਈ ਵੀ ਨਹੀਂ ਰੋਕ ਸਕਦਾ, ਕਿਉਂਕਿ 1 ਸਾਲ ਦੇ ਵਿੱਚ ਪਰੋਲ ਲੈਣ ਦਾ ਹੱਕਦਾਰ ਹੋ ਜਾਂਦਾ ਕੈਦੀ, ਚਾਹੇ ਉਸ ਦੇ ਉੱਤੇ ਕੋਈ ਮਰਜ਼ੀ ਵੀ ਧਾਰਾ ਲੱਗੀ ਹੋਵੇ, ਜਿਹੜੀ ਕਿ NSA ਆ, ਐਦੂੰ ਵੱਡੀ ਧਾਰਾ ਕਿਵੇਂ ਹੋ ਸਕਦੀ ਹੈ ਕੋਈ? ਤਾਂ ਤੁਸੀਂ ਹੁਣ ਇਹ ਗੱਲ ਸਮਝੋ, ਰਾਮ ਰਹੀਮ ਨੂੰ ਦਿੱਤੀ ਜਾਂਦੀ ਸੀ ਪਰੋਲ, ਹੁਣ ਸ਼ੁਰੂ ਹੋ ਗਈ ਹੈ ਸਾਡੇ ਨੌਜਵਾਨਾਂ ਤੇ ਲਾਗੂ ਹੋਣੀ, ਕਿਉਂਕਿ ਪੰਜਾਬ ਦੀ ਸਰਕਾਰ ਨੂੰ ਇਹ ਵੀ ਪਤਾ ਲੱਗ ਚੁੱਕਿਆ, ਪੰਜਾਬ ਦੇ ਵਿੱਚ ਪਲੜਾ ਬਹੁਤ ਜ਼ਿਆਦਾ ਹਲਕਾ ਹੋ ਚੁੱਕਿਆ ਇਹਨਾਂ ਦਾ। ਤਾਂ ਹੁਣ ਭਾਈ Amritpal Singh ਨੂੰ ਬਹੁਤ ਜਲਦ ਪੈਰੋਲ ਤੇ ਬਾਹਰ ਲਿਆਂਦਾ ਜਾਊਗਾ। ਔਰ ਦੂਜੀ ਗੱਲ ਇਹ ਆ, ਜੇਕਰ ਭਾਈ Amritpal Singh ਨੂੰ ਪੈਰੋਲ ਮਿਲਦੀ ਹੈ, ਮੈਂ ਤੁਹਾਨੂੰ ਆਉਣ ਵਾਲੇ ਮੰਜ਼ਰ ਦੀਆਂ ਤੁਹਾਡੇ ਅੱਖਾਂ ਦੇ ਸਾਹਮਣੇ ਤਸਵੀਰਾਂ ਲਿਆਉਣੀਆਂ ਚਾਹੁੰਦਾ। ਜੇਕਰ ਭਾਈ Amritpal Singh ਨੂੰ ਪੈਰੋਲ ਮਿਲਦੀ ਹੈ, ਪੈਰੋਲ ਤੋਂ ਬਾਅਦ ਉਹੀ ਭਾਈ Amritpal Singh ਪੰਜਾਬ ਦੇ ਵਿੱਚ ਇੱਕ ਐਸਾ ਮੰਜ਼ਰ ਖੜਾ ਕਰੂਗਾ ਜਿਹਦੇ ਨਾਲ ਉਹਦੀ ਰਿਹਾਈ ਦੀ ਪੂਰੀ ਜੋਰਾਂ ਸ਼ੋਰਾਂ ਦੇ ਨਾਲ, ਮੈਂ ਕਹਿੰਦਾ ਵੀ ਇੱਕ ਆਵਾਜ਼ ਲੱਗੂਗੀ, ਇੱਕ ਉਹ ਸ਼ੋਰ ਮਚੂਗਾ ਪੰਜਾਬ ਦੇ ਵਿੱਚ, ਜਿਵੇਂ ਕਿ ਭਗਤ ਸਿੰਘ ਹੋਰਾਂ ਵੇਲੇ ਜਿਵੇਂ ਲੋਕਾਂ ਦੇ ਵਿੱਚ ਜਜ਼ਬਾ ਕਾਇਮ ਸੀ, ਉਸੇ ਹੀ ਪ੍ਰਕਾਰ ਮੈਂ ਕਹਿੰਦਾ ਅੱਜ ਵੀ ਹੋਣਾ ਚਾਹੀਦਾ, ਕਿਉਂਕਿ ਸਾਡੇ ਜਿਹੜੇ ਨੌਜਵਾਨ ਨੇ ਇਹ ਭਗਤ ਸਿੰਘ ਦੇ ਰਾਹ ਦੇ ਉੱਤੇ ਹੀ ਚੱਲੇ ਨੇ, ਤਾਂ ਫੇਰ ਹੀ ਇਹ ਉਹਨਾਂ ਦੇ ਰਾਹਾਂ ਤੇ ਚੱਲ ਕੇ ਉਹ ਯੋਧੇ ਬਣਨਾ ਉਹਨਾਂ ਨੇ। ਉਹੀ ਉਹਨਾਂ ਦੀਆਂ ਨੀਤੀਆਂ ਨੇ, ਉਹੀ ਉਹਨਾਂ ਦੇ ਰਸਤੇ ਨੇ, ਸਾਡੇ ਲੋਕਾਂ ਦੇ ਲਈ, ਸਾਡੀ ਕੌਮ ਦੇ ਲਈ ਲੜਦੇ ਨੇ। ਸੋ ਇਸ ਕਰਕੇ ਹੁਣ ਮੇਰੀ ਅਪੀਲ ਹੈ, ਜਿੰਨੇ ਆਪਾਂ ਪੰਜਾਬ ਦੇ ਵਾਸੀ ਆ, ਕਮ ਸੇ ਕਮ ਆਪਣੀ ਹੀ ਸਟੇਟ ਦੇ ਲੋਕਾਂ ਨੂੰ ਮੇਰੀ ਅਪੀਲ ਆ। ਵੈਸੇ ਤਾਂ ਬਾਹਰ ਦੇ ਵੀ ਬਹੁਤ ਸਾਰੇ ਸਾਥੀ ਸਮਰਥਨ ਕਰਦੇ ਨੇ ਇਸ ਗੱਲ ਦਾ, ਪਰ ਕੁਝ ਪਾਕਿਸਤਾਨ ਦੇ ਵਿੱਚ ਲੋਕ ਨੇ ਜਿਹੜੇ ਇਹਨਾਂ ਗੱਲਾਂ ਨੂੰ, ਉਹ ਖਬਰ ਨੂੰ ਝੂਠ ਮੰਨ ਰਹੇ ਨੇ ਯਾਰ। ਮੈਂ ਇੱਕ ਵੀਡੀਓ ਪਾਈ ਤਾਂ ਇੱਕ ਸਾਥੀ ਨੇ, ਮੈਂ ਸੁਣਿਆ ਉਹਨੂੰ, ਉਹ ਕਹਿੰਦਾ ਇਹ ਵੀਡੀਓ ਮੈਨੂੰ ਲੱਗਦਾ ਵੀ ਜਿਵੇਂ ਫੇਕ ਹੁੰਦੀ ਹੈ। ਕਿਉਂ? ਕਿਉਂਕਿ ਉਹਨਾਂ ਨੂੰ ਸੱਚ ਵੀ ਸੁਣਨਾ ਹੁਣ ਭਾਰੀ ਜਿਹਾ ਲੱਗ ਰਿਹਾ। ਕਿਉਂਕਿ ਮੈਂ ਵੀਡੀਓ ਪਾਈ ਸੀ ਵੀ Amritpal Singh ਤੇ ਸੁਣਵਾਈ ਚੱਲ ਰਹੀ ਹੈ। ਦਰਅਸਲ ਸੁਣਵਾਈ ਚੱਲ ਰਹੀ ਸੀ, ਫੇਰ ਵੀ ਸਾਡੇ ਲੋਕਾਂ ਨੂੰ ਇਹ ਪਤਾ ਹੀ ਨਹੀਂ ਲੱਗਦਾ ਯਾਰ, ਚਾਹੇ ਉਹ ਪਾਕਿਸਤਾਨ ਦੇ ਕਿਉਂ ਨਾ ਹੋਣ।
ਜਦੋਂ ਉਸ ਤੇ ਸੁਣਵਾਈ ਚੱਲਦੀ ਹੈ, ਉਹਨਾਂ ਨੇ ਇਹ ਸੋਚਿਆ ਵੀ YouTube ਭਰ ਜੂਗਾ। ਨਹੀਂ, ਕਿਉਂ ਨਹੀਂ? ਕਿਉਂਕਿ ਇਹ ਜਿਹੜੀਆਂ ਸਰਕਾਰਾਂ ਨੇ ਇਸ ਨੂੰ ਹੈਡਲਾਈਨ ਦੇ ਵਿੱਚ ਨਹੀਂ ਲਿਆਉਂਦੀਆਂ ਯਾਰ, ਸਮਝੋ ਗੱਲ ਨੂੰ। ਤਾਂ ਮੈਂ ਪਾਕਿਸਤਾਨ ਵਾਲਿਆਂ ਨੂੰ ਕਹਿਣਾ, ਜਿਹੜੇ ਇਹਨੂੰ ਝੂਠ ਸਮਝਦੇ ਨੇ, ਝੂਠ ਸਮਝਣਾ ਬੰਦ ਕਰੋ, ਕਿਉਂਕਿ ਇਹ ਗੱਲ ਕਿਧਰੇ ਹੋਰ ਜਾਂਦੀ ਹੁੰਦੀ ਹੈ, ਤੁਸੀਂ ਕੁਝ ਹੋਰ ਸਮਝਦੇ ਆ। ਤੁਹਾਨੂੰ ਪਤਾ ਸਰਕਾਰ ਉਹਦੀ ਦੁਸ਼ਮਣ ਹੈ, ਤੇ ਸਰਕਾਰ ਕਿਉਂ ਚਾਹੂਗੀ ਹਾਈਲਾਈਟ ਹੋ ਜੇ ਖਬਰ, ਵੱਡੇ ਲੈਵਲ ਤੇ ਚੱਲ ਜੇ, ਹੈਡਲਾਈਨ 'ਚ ਆ ਜੇ? ਨਹੀਂ ਪਲਕ ਲੱਗਣ ਦਿੰਦੇ ਯਾਰ ਉਹ। ਇਮਾਨ ਸਿੰਘ ਖਾਰਾ ਨੇ ਕੀ ਕਿਹਾ ਸੀ? ਸੋਮਵਾਰ ਦੀ ਸੁਣਵਾਈ ਹੈ, ਤੇ ਤੁਸੀਂ ਗਲਤ ਕਿਉਂ ਸਮਝਿਆ ਭਾਈ? ਕੱਲ ਤੁਸੀਂ ਕਹਿੰਦੇ ਸੀ ਇਹ ਖਬਰ ਝੂਠ ਹੋਣੀ ਹੈ। ਬਿਲਕੁਲ ਨਜਾਇਜ਼ ਗੱਲ ਕਰਨ ਦਾ ਕਿਸੇ ਨੂੰ ਕੋਈ ਮਤਲਬ ਨਹੀਂ। ਜਦੋਂ ਕਿਸੇ ਖਬਰ ਬਣਦੀ ਆ, ਉਹਦੇ ਨਾਲ ਕਈ ਮਸਾਲੇ ਵੀ ਲੱਗ ਜਾਂਦੇ ਨੇ, ਕਈ ਗੱਲਾਂ ਹੋਰ ਵੀ ਹੁੰਦੀਆਂ ਨੇ, ਉਹ ਮੀਡੀਆ ਕਰਦਾ ਵੀ ਹੈ। ਪਰ ਮੈਂ ਉਹ ਖਬਰ ਇਸੇ ਦੇ ਆਧਾਰ ਤੇ ਪਾਈ ਸੀ। ਇਮਾਨ ਸਿੰਘ ਖਾਰਾ, ਸੋਮਵਾਰ ਦਾ ਦਿਨ, ਸੁਣਵਾਈ ਚੱਲ ਰਹੀ ਸੀ ਭਾਈ Amritpal Singh ਤੇ ਕੱਲ। ਤਾਂ ਠੀਕ ਆ ਪੰਜਾਬੀਓ, ਜਿਹੜੇ ਭੈਣ ਭਰਾ ਨਵੇਂ ਚੈਨਲ ਤੇ ਨੇ, ਮੇਰਾ ਵੀਰ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ ਤਾਂ ਕਿ ਅਗਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਜ਼ਰੂਰ ਦਬਾ ਦੇਣਾ ਜੀ। ਧੰਨਵਾਦ, ਮਿਲਦੇ ਹਾਂ ਅਗਲੇ ਟੌਪਿਕ ਤੇ।